ਹੋਰ ਭਾਊ, ਕੀ ਹਾਲ ਚਾਲ ਆ? ਹੈਗੇ ਭਾਈ ਅੰਦਰ ਆ? ਹੈਗੇ ਆ?
ਆਓ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਕੀ ਹਾਲ ਚਾਲ ਜੀ?
ਵਧੀਆ, ਵਧੀਆ।
ਮੌਸਮ ਬਹੁਤ ਖਰਾਬ ਰਹਿੰਦਾ ਤੇ ਭਾਜੀ ਧੁੱਪਾਂ ਧਾਪਾਂ ਨਿਕਲਦੀਆਂ ਨਹੀਂਗੀਆਂ।
ਹਾਂ।
ਤੇ ਸਟੈਂਡ ਹੈਗਾ ਵਾ ਕੋਈ ਬਰਾਂਡੇ ਰੱਖਣ ਵਾਸਤੇ ਜਾਂ ਕੱਪੜੇ ਕੁੱਪੜੇ ਪਾਉਣ ਵਾਸਤੇ ਸਟੀਲ ਦੇ ਜਿਹੜਾ ਬਣੇ?
ਵਾਧੂ, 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 ਜਿੰਨੇ ਮਰਜ਼ੀ।
ਦਿਖਾਓਗੇ ਫਿਰ?
ਬਹੁਤ ਬ੍ਰਾਂਡਡ ਆਪਾਂ ਸਟੈਂਡ ਲੈ ਕੇ ਆਂਦੇ ਆ।
ਹਾਂਜੀ।
ਹੈਵੀ ਮਟੀਰੀਅਲ ਦੇ ਵਿੱਚ।
ਕੱਪੜੇ ਭਾਜੀ ਹੁਣ ਸੁੱਕਦੇ ਨਹੀਂਗੇ, ਮੌਸਮ ਬੱਦਲ ਬੁੱਦਲ ਦਾ ਕਰਕੇ ਜੀ।
ਹਾਂ, ਹਾਂ, ਹਾਂ।
ਤੇ ਸਟੈਂਡ ਆਪਾਂ ਨੂੰ ਇੱਕ ਚਾਹੀਦਾ ਵਾ ਕੱਪੜਿਆਂ ਦਾ।
ਸਟੈਂਡ ਮਿਲ ਜੂਗਾ ਆਪਣੇ ਕੋਲੇ ਵਧੀਆ ਵੈਰਾਈਟੀ ਚ, ਨਾਲੇ ਫਿਕਸ ਸਟੈਂਡ ਲਿਆਂਦੇ ਆਪਾਂ, ਤੁਹਾਨੂੰ ਦਿਖਾਉਣੇ ਆ।
ਸਾਈਜ਼ ਵੱਡਾ ਚਾਹੀਦਾ ਪਰ ਦਿਖਾ ਦੇ।
ਵੱਡਾ ਸਾਈਜ਼ ਮਿਲ ਜੂ, ਆਜੋ ਵਿਖਾਉਣੇ ਤੁਹਾਨੂੰ। ਬਹੁਤ ਵਧੀਆ ਚੀਜ਼ ਲਿਆਂਦੀ ਹੈ।
ਠੀਕ ਹੈ ਭਾਜੀ।
ਇਹਨਾਂ ਦਿਨਾਂ 'ਚ ਤਾਂ ਵਾਕਈ ਮੌਸਮ ਨਾ ਜਿਹੜਾ ਸਲਾਬਾ ਮੌਸਮ ਆ, ਬਾਹਰਲੇ ਪਾਸੇ ਨਹੀਂ ਕੱਪੜੇ ਸੁੱਕਦੇ ਤੇ ਅੰਦਰ ਹੀ ਰੱਖਣੇ ਪੈਂਦੇ ਆ।
ਹਾਂਜੀ। ਹਾਂਜੀ।
ਆਹ ਸਟੈਂਡ ਗੁਰਵੰਤ ਸਿੰਘ, ਸਟੈਂਡ ਬੜੇ ਹੈਵੀ ਤੇ ਫਿਕਸ ਸਟੈਂਡ ਆਪਣੇ ਕੋਲੇ।
ਹਾਂਜੀ, ਹਾਂਜੀ।
ਤੇ ਆਹ ਦੇਖੋ, ਅੱਗੇ ਸਟੈਂਡ ਜਿਹੜੇ ਆਉਂਦੇ ਸੀ ਨਾ, ਉਹ ਫਿਟਿੰਗ ਕਰਨੀ ਪੈਂਦੀ ਸੀ।
ਹਾਂਜੀ, ਹਾਂਜੀ। ਹੁਣ ਫਿਕਸ ਹੀ ਹੈ ਜੀ।
ਇਹ ਜਿਹੜੀ ਆ, ਇਹ ਕੰਪਨੀ ਨੇ ਆਪਾਂ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਦਿੱਤੇ ਆ ਵੀ ਜਿਹੜਾ, ਹਾਂ, ਰੇੜੂ ਵੀ ਲਾਤੇ ਥੱਲੇ।
ਟਾਇਰ ਵੀ ਲਾਤੇ ਜੀ, ਹੈਂ? ਰੇੜੇ ਵੀ ਲਾ ਦੇ, ਵਾਹ ਜੀ।
ਹਾਂ, ਰੇੜੂ ਵੀ ਲਾ, ਜਿਹੜੇ ਮਰਜ਼ੀ ਪਾ ਲਓ ਜੀ, ਆਲ ਰਾਊਂਡਰ।
ਤੇ ਫੈਮਿਲੀ ਤੇ ਵੀ ਪੈ ਸਕਦੇ ਆ।
ਇਹ ਹੈਗਾ 3 ਫੁੱਟ ਦਾ ਸਾਈਜ਼, 3 ਫੁੱਟ ਦਾ।
ਠੀਕ ਹੈ ਜੀ।
ਤੇ ਇਦੋਂ ਹੁਣ ਤੁਹਾਨੂੰ ਵੱਡਾ ਵੀ ਵਿਖਾਉਣੇ ਆਪਾਂ। ਆਹ ਵੱਡਾ ਸਾਈਜ਼ ਹੈ,
ਇਹ ਭਾਈ ਕਿੰਨੇ ਫੁੱਟ ਦਾ ਸਾਈਜ਼ ਹੈ ਜੀ?
ਇਹ ਹੈਗਾ 4 ਫੁੱਟ ਦਾ,
ਇਹ 4 ਫੁੱਟ ਦਾ ਜੀ।
ਇਹ 4 ਫੁੱਟ ਦਾ। ਹਾਂ, ਲਾ ਬਿੱਲੇ ਲਾ ਕੇ ਵਿੱਚ। ਲਓ ਜੀ, ਇਹ 4 ਫੁੱਟ ਦਾ ਆ ਗਿਆ, 3 ਫੁੱਟ ਦਾ ਆ ਗਿਆ।
ਆਹ 4 ਫੁੱਟ ਦਾ। ਠੀਕ ਹੈ ਜੀ।
ਤੇ ਇੰਨੀ ਕੁ ਮਜ਼ਬੂਤ ਚੀਜ਼ 'ਚ ਮਤਲਬ ਮਟੀਰੀਅਲ ਦੇ ਵਿੱਚ ਬਣੇ ਹੋਏ ਆ, ਜਿੰਨਾ ਮਰਜ਼ੀ ਵਜਨ ਪਾ। ਆਹ ਵੀ ਇਹਦੇ ਨਾਲ ਦਾ ਹੀ ਆ, ਇਹ ਵੀ 4 ਫੁੱਟ ਦਾ ਹੀ ਆ।
ਓਕੇ ਜੀ। ਇਹ ਕੋਈ ਫਰਕ ਹੈ ਜੀ?
ਆਹ ਵੀ ਖੋਲ ਦਿਓ। ਲੈ ਲੈ ਵੀ ਗੁਰਵੰਤ ਸਿੰਘ, ਸਟੈਂਡ ਆਪਣੇ ਕੋਲੇ ਇਹਦੇ ਵਿੱਚ ਹੋਰ ਵੈਰਾਈਟੀ ਵੀ ਆਪਣੇ ਕੋਲੇ ਪਈ ਅੰਦਰ, ਉਹ ਵੀ ਤੁਹਾਨੂੰ ਮਿਲ ਜੂਗੀ।
ਠੀਕ ਹੈ ਜੀ।
ਤੇ ਬਾਕੀ ਬੈਸਟ ਕੁਆਲਿਟੀ ਹੈ, ਜਿੰਨਾ ਮਰਜ਼ੀ ਵਜਨ ਪਾ ਲਓ, ਜਿੰਨਾ ਮਰਜ਼ੀ ਅੱਗੇ ਪਿੱਛੇ ਕਰ ਲਓ, ਇਹਨੂੰ ਕੋਈ ਪਰਵਾਹ ਨਹੀਂ।
ਓਕੇ। ਨਹੀਂ ਨਹੀਂ, ਬਹੁਤ ਵਧੀਆ ਭਾਜੀ, ਇਹਦੀ ਮਜ਼ਬੂਤੀ ਪੂਰੀ ਹੈ ਜੀ।
ਮਜ਼ਬੂਤੀ ਇਹਦੀ ਫੁੱਲ ਆ।
ਹਾਂਜੀ।
ਇਹਦੇ ਵਿੱਚ ਤੁਸੀਂ ਇਹ ਪੈਪ ਬਹੁਤ ਮੋਟਾ ਲੱਗਾ, ਜਿੰਨਾ ਮਰਜ਼ੀ ਵਜਨ ਪਾ ਲਓ ਤੁਸੀਂ, ਕੱਪੜਿਆਂ ਦਾ ਵਜਨ ਪਾ ਲਓ, ਇਹਨੂੰ ਕੋਈ ਪਰਵਾਹ ਨਹੀਂ।
ਨਹੀਂ ਨਹੀਂ, ਕੱਪੜੇ ਜਿਵੇਂ ਗਿੱਲੇ ਭਾਰੇ ਪੂਰੇ ਪੈ ਝੁਕਦਾ ਤਾਂ ਨਹੀਂ?
ਬਾਕੀ ਇਹਦੇ ਸਾਰੀ ਸਹੂਲਤ ਬਣੀ ਵੀ ਆ, ਹੈਂਗਰ ਬਣੇ ਵੀ ਵਿੱਚ।
ਓਕੇ।
ਤੁਸੀਂ ਹੈਂਗਰ ਲਾ ਕੇ ਤੇ ਇਹਦੇ ਵਿੱਚ ਹੈਂਗਰ ਪਾ ਕੇ ਤੁਸੀਂ ਟੰਗ ਸਕਦੇ ਆ।
ਆ ਮਤਲਬ ਵੀ ਕੱਪੜੇ ਵਿੱਚ ਪਾ ਕੇ ਤੇ ਮਤਲਬ ਵੀ ਲੰਮੇ ਪਾਉਣੇ ਬੰਦਾ, ਲੰਮੇ ਪਾਉਣੇ, ਹੈਂਗਰ ਪਾਣਾ।
ਇਹ ਵੀ, ਹਾਂ ਹਾਂ, ਇਹ ਵੀ ਪਾ ਸਕਦੇ ਆ। ਤੇ ਜਿਹੜਾ ਆਹ ਪੈਪ ਆ, ਇਹ ਵੀ ਪੂਰਾ ਮਜ਼ਬੂਤ ਆ। ਰੇੜੂ ਹੋ ਗਏ
ਮੰਨ ਕੇ ਚੱਲੋ ਵੀ ਸਰਦੀ 'ਚ ਧੁੰਦਾਂ ਵਾ, ਉਦੋਂ ਮਤਲਬ ਬਲੇਜ਼ਰ ਹੋ ਗਿਆ ਜਾਂ ਬਾਸਕਟ ਸੈੱਟ ਹੋ ਗਈ, ਪਾ ਕੇ ਮਤਲਬ ਸੁੱਕ ਸਕਦੀ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ, ਅੰਦਰ ਤੁਸੀਂ ਪਾ ਲਓ।
ਸਰਦੀ ਤੋਂ ਹੀ ਪੂਰਾ ਮਤਲਬ ਵੀ ਫਾਇਦਾ ਉਠਾਓ।
ਜਿਵੇਂ ਹੁਣ ਇਹਨਾਂ ਦਿਨਾਂ 'ਚ ਮੌਸਮ ਆ ਮੀਂਹ ਦਾ, ਮੀਂਹ ਮਤਲਬ ਆ ਜਾਂਦਾ, ਤੇ ਉਹਦੇ ਵਿੱਚ ਇਹ ਵੀ ਅੰਦਰ ਕੱਪੜੇ ਪਾਏ ਹੋਣਗੇ ਤੇ ਇਹਦੇ ਵਿੱਚ ਇਹ ਵੀ ਕੱਪੜੇ ਵਧੀਆ ਸੁੱਕ ਜਾਂਦੇ।
ਖਰਾਬ ਹੈ ਜੀ। ਹਾਂਜੀ ਹਾਂਜੀ।
ਲੱਗੀ ਵੈਰਾਈਟੀ ਬਹੁਤ ਵਧੀਆ।
ਬਹੁਤ ਵਧੀਆ ਭਾਜੀ। ਆਪਾਂ ਸਟੈਂਡ ਆਹ ਵੱਡਾ ਹੀ ਲੈਣਾ, ਉਹ ਛੋਟਾ ਜੀ। ਵਰਕ ਕੰਮ ਕਰਦਾ ਭਾਜੀ ਕਹਿੰਦੇ ਤੁਸੀਂ ਇੱਕ ਵਾਰ ਜਾ ਕੇ ਵਰਤੋ ਤੇ ਬਾਕੀ ਕੋਈ ਗੱਲ ਨਹੀਂ, ਤੇ ਆਪਾਂ ਲੈ ਕੇ ਚੱਲੇ ਆ ਜੀ।
ਤੇ ਆ ਵੱਡਾ ਲੈ ਕੇ ਚੱਲੇ ਆ ਜੀ।
ਸਟੈਂਡ ਲੈਣਾ ਸੀਗਾ ਤੇ ਇਹਨੂੰ ਵਿਖਾਇਆ ਤੇ ਬਾਕੀ ਦੋਸਤਾਂ ਨੂੰ ਬੇਨਤੀ ਹੈ ਵੀ Sukhjeet furniture showroom ਤੇ ਤੁਸੀਂ ਪਹੁੰਚੋ। ਸਟੈਂਡ ਆ ਗਏ ਨਵੇਂ ਨਵੇਂ ਤੇ ਨਵੇਂ ਸਟੈਂਡਾਂ
ਕਰ ਦਿਓ ਭਾਜੀ ਫਿਰ ਆਪਣਾ ਆਹ ਪੀਸ ਪੈਕ ਕਰ ਦਿਓ ਭਾਜੀ।
ਮਿਲ ਜਾਣਗੇ। Sukhjeet furniture showroom, Zira road, Kot ise Khan. ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।
ਆਹ ਪੀਸ ਪੈਕ ਕਰ ਦਿਓ ਜੀ। ਸਟੈਂਡ ਭਾਜੀ ਬਹੁਤ ਵਧੀਆ ਵਾ।
ਹਾਂਜੀ।
ਬਾਕੀ ਵਰਤਿਆਂ ਬਾਅਦ ਲੱਗੂਗਾ ਜੀ।
ਮੈਂ ਨਾ ਫੁੱਲ ਗਾਰੰਟੀ ਹੈ ਜੀ, ਬੇਫਿਕਰ ਹੋ।
ਗਾਰੰਟੀ ਆਪਣੀ ਪੂਰੀ ਹੋਣੀ ਚਾਹੀਦੀ ਹੈ।
ਫੁੱਲ ਗਾਰੰਟੀ, ਜਿੰਨਾ ਮਰਜ਼ੀ ਵਰਤੋ, ਕੋਈ ਪਰਵਾਹ ਨਹੀਂ ਇਹਨੂੰ।
ਬਸ ਠੀਕ ਹੈ ਭਾਈ, ਚਲੋ ਠੀਕ ਹੈ ਭਾਈ, ਓਕੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਓਕੇ, ਓਕੇ, ਠੀਕ ਹੈ।